ਪਹਿਲੀ ਵਾਰੀ ਤੁਸੀਂ ਕੈਮਰੇ ਤੇ ਅਕਸਰ ਤੁਹਾਨੂੰ ਘੱਟ ਦੇਖਿਆ ਜਾਂਦਾ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਪੁੱਤ ਨੇ ਉਪਰਾਲਾ ਕੀਤਾ ਹੈ, ਕੈਂਪ ਲਗਾਇਆ ਹੈ?
ਬਹੁਤ ਵਧੀਆ ਕਰਿਆ ਜੀ, ਬਹੁਤ ਵਧੀਆ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਿੰਨੇ ਵੀ ਮਰੀਜ਼ ਨੇ ਆ ਕੇ ਚੈੱਕਅਪ ਕਰਾਉਣ ਤੇ ਆਪਦਾ ਲਾਹਾ ਖੱਟਣ ਬਸ ਆਪਦਾ ਜਨ।
ਬਾਪੂ ਜੀ, ਇਹ ਗੱਲ ਹੈ, ਇਹ ਗੁਲਾਬ ਸਿੱਧੂ ਨੂੰ ਤੁਹਾਡੇ ਤੋਂ ਵੀ ਕੁਝ ਗੁਣ ਮਿਲਦੇ, ਕਿਉਂਕਿ ਤੁਸੀਂ ਆਪ ਵੀ ਡਾਕਟਰ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਕੇਸ ਕੈਂਸਰ ਵਾਲੇ ਰਹੇ ਹੋਣੇ ਆ ਜਿਹੜੇ ਤੁਹਾਡੀਆਂ ਅੱਖਾਂ ਦੇ ਵਿੱਚ ਮਤਲਬ ਵੇਖੇ ਹੋਣੇ, ਗਏ ਹੋਣੇ ਆ ਦੁਨੀਆ ਤੋਂ। ਕੋਈ ਆਪਣੇ ਪਰਿਵਾਰ ਦਾ ਕਰੀਬੀ ਵੀ ਇਸ ਸਮੱਸਿਆ ਦੇ ਨਾਲ ਜੂਝਿਆ ਤੁਹਾਡਾ?
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਹੈਗਾ। ਤੇ ਆਪਣਾ ਆ ਕੇ ਜਾਣੀ ਕਿ ਟੈਸਟ ਟੁਸਟ ਹੋਣ ਤਾਂ ਬਹੁਤ ਵਧੀਆ ਪਤਾ ਲੱਗ ਜਾਂਦਾ ਪਹਿਲਾਂ ਹੀ ਆਪਣਾ, ਉਹੋ ਜਿਹੀ ਦਵਾਈ ਦੂਈ ਲੈਤੀ ਜਾਂਦੀ ਹੈਗੀ।
ਠੀਕ ਠੀਕ।
ਤੇ ਆਓ ਟੈਸਟ ਕਰਾਓ, ਕੈਂਪ ਲੱਗਿਆ ਹੋਇਆ ਹੈਗਾ, ਦੇਖ ਕੇ ਜਾਓ ਜੀ, ਆਓ ਜੀ।
ਇਹ ਬਾਪੂ ਜੀ, ਮੈਂ ਤੁਹਾਡੇ ਬਾਰੇ ਜਿੰਨਾ ਕੁ ਅਸੀਂ ਸੁਣਦੇ ਹਾਂ ਵੀ ਤੁਸੀਂ, ਅਸੀਂ ਦੇਖਿਆ ਵੀ ਹੈ ਕਈ ਵਾਰੀ ਵੀ ਤੁਸੀਂ ਦਵਾਈਆਂ ਫ੍ਰੀ ਵੀ ਦੇ ਦਿੰਦੇ ਹੋ, ਪੈਸੇ ਵੀ ਨਹੀਂ ਲੈਂਦੇ। ਐਡਾ ਵੱਡਾ ਦਿਲ, ਚਲੋ ਗੁਲਾਬ ਦਾ ਤਾਂ ਅੱਜ ਨਾਮ ਬਣਿਆ, ਪਰ ਤੁਸੀਂ ਇਹ ਇੰਨੀ ਨਿਮਰਤਾ ਲੈ ਕੇ ਕਿਵੇਂ ਚੱਲੇ ਫਿਰ?
ਬਸ ਪਹਿਲੇ ਤੋਂ ਹੀ ਪਤਾ ਨਹੀਂ ਜੀ, ਪਰਮਾਤਮਾ ਦੀ ਕਿਰਪਾ ਹੈਗੀ, ਬਸ ਪਰਮਾਤਮਾ ਦੀ ਕਿਰਪਾ।
ਠੀਕ ਹੈ ਜੀ। ਅੱਛਾ, ਅੱਜ ਆਪਣੇ ਪੁੱਤ ਦੀ ਮਾਤਾ ਜੀ ਤੁਹਾਡੇ ਤੋਂ ਵੀ ਇੱਕ ਸਵਾਲ ਪੁੱਛਣਾ ਹੈ।
ਹਾਂ
ਅੱਜ ਤੁਹਾਡੇ ਬੇਟੇ ਨੇ ਕੈਂਸਰ ਕੈਂਪ ਦਾ ਆਯੋਜਨ ਕੀਤਾ, ਕਿਵੇਂ ਲੱਗਦਾ ਜਦੋਂ ਪੁੱਤ ਤੁਹਾਡਾ ਚੰਗੇ ਚੰਗੇ ਉਪਰਾਲੇ ਕਰਦਾ, ਕਦੇ ਲੋੜਵੰਦ ਧੀਆਂ ਦੇ ਵਿਆਹ ਕਰਦਾ, ਕਦੇ ਕੈਂਸਰ ਕੈਂਪ ਲਗਾਉਂਦਾ?
ਬਹੁਤ ਵਧੀਆ ਲੱਗਿਆ ਬੇਟਾ।
ਠੀਕ ਹੈ।
ਹਾਂ, ਬਹੁਤ ਵਧੀਆ ਲੱਗਦਾ। ਇਹੋ ਜਿਹੇ ਘਰ ਘਰ ਹੋਣ ਬੱਚੇ ਜਿਹੋ ਜਿਹਾ ਸਾਡਾ ਬੱਚਾ।
ਅੱਛਾ ਮਾਤਾ ਜੀ, ਇੱਕ ਸਵਾਲ ਤੁਹਾਡੇ ਤੋਂ ਇਹ ਵੀ ਆ ਵੀ ਜਦੋਂ ਤੁਹਾਨੂੰ ਕਈ ਵਾਰੀ ਲੋਕਾਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਡੇ ਸਾਹਮਣੇ ਆਈਆਂ ਕਿ ਗੁਲਾਬ ਐਦਾਂ ਨਹੀਂ ਕਰਦਾ ਉਦਾਂ, ਅੱਜ ਜਦੋਂ ਗੁਲਾਬ ਦੀ ਗੁੱਡੀ ਚੜ੍ਹਦੀ ਹੈ, ਅੱਜ ਉਹਨੂੰ ਸਾਰੇ ਪਿਆਰ ਕਰਦੇ ਨੇ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਲੋਕ ਕਹਿੰਦੇ ਨੇ ਕਿ ਇਹ ਗੁਲਾਬ ਸਿੱਧੂ ਦੇ ਮੰਮੀ ਡੈਡੀ ਨੇ?
ਬਹੁਤ ਮਾਣ ਮਹਿਸੂਸ ਹੁੰਦਾ ਬੇਟਾ, ਐਂ ਲੱਗਦਾ ਵੀ ਉਹਦੇ ਨਾਲ ਨਾਂ ਨਾਲ ਸਾਨੂੰ ਜਾਣਨ ਲੱਗ ਗਏ ਲੋਕ।
ਠੀਕ ਹੈ,
ਹਾਂ, ਬਹੁਤ ਵਧੀਆ ਲੱਗਦਾ।
ਠੀਕ ਹੈ ਜੀ।
ਹਾਂ,
ਅੱਛਾ, ਅੱਜ ਕਿੰਨੀ ਕੁ ਖੁਸ਼ੀ ਆ ਪਰਿਵਾਰ ਨੂੰ, ਕਿਉਂਕਿ ਜਿਹੜਾ ਆ ਕੈਂਪ ਲੱਗਿਆ, ਕਿਉਂਕਿ ਜਿੱਥੇ ਲੋੜਵੰਦ ਲਾਹਾ ਵੀ ਲੈਣਗੇ, ਫਾਇਦਾ ਵੀ ਲੈਣਗੇ, ਤੇ ਤੁਸੀਂ ਕਿੰਨਾ ਕੁ ਤੁਹਾਡਾ ਹੁਣ ਕਿੰਨੇ ਕੁ ਆਖੇ ਲੱਗਦਾ, ਕਿਉਂਕਿ ਜਦੋਂ ਜਵਾਕ ਉਡਾਰ ਹੋ ਜਾਂਦਾ, ਵੱਡਾ ਹੋ ਜਾਂਦਾ, ਤਾਂ ਕਈ ਵਾਰੀ ਮਾਪਿਆਂ ਦੇ ਕਹਿਣੇ ਦੇ ਵਿੱਚ ਨਹੀਂ ਹੁੰਦਾ, ਗੱਲ ਨਹੀਂ ਮੰਨਦਾ, ਮੰਨ ਲੈਂਦਾ ਗੁਲਾਬ ਸਾਡੀਆਂ ਗੱਲਾਂ?
ਸਾਰੇ ਹੀ ਮੰਨਦਾ ਸਾਡੀਆਂ, ਸਾਡੇ ਲਈ ਤਾਂ ਵੱਡਾ ਹੀ ਨਹੀਂ ਹੋਇਆ, ਛੋਟਾ ਹੀ ਇਹੋ ਜਿਹੇ ਉਹ।
ਠੀਕ ਹੈ ਜੀ। ਕਿਹੜਾ ਗਾਣਾ ਗੁਲਾਬ ਦਾ ਵਧੀਆ ਲੱਗਦਾ ਕੋਈ ਜ਼ਿਆਦਾ ਜਿਹੜਾ?
ਸਾਰੇ ਹੀ ਵਧੀਆ ਲੱਗਦੇ ਨੇ।
ਮਾਤਾ ਜੀ ਇੱਕ ਦੱਸ ਦਿਓ ਬਸ, ਆਖਰੀ ਸਵਾਲ ਹੈ ਤੁਹਾਡੇ ਤੋਂ।
ਨਹੀਂ ਬੇਟਾ, ਮੈਨੂੰ ਸਾਰੇ ਹੀ ਵਧੀਆ ਲੱਗਦੇ ਨੇ।
ਸਾਰੇ ਲੱਗਦੇ ਨੇ
ਹਾਂ, ਸਾਰੇ ਵਧੀਆ ਲੱਗਦੇ ਆ।
ਹਾਂ, ਬਾਈ ਬਾਈ ਗਾਣਾ ਵਧੀਆ ਲੱਗਦਾ ਸਾਨੂੰ।
ਤੁਹਾਨੂੰ?
ਹਾਂ,
ਤੁਸੀਂ ਤਾਂ ਮੈਂ ਤੁਹਾਡੀਆਂ ਕਈ ਵੀਡੀਓ ਵੀ ਦੇਖੀਆਂ, ਦਰਸ਼ਕਾਂ ਨੇ ਵੀ ਦੁਬਾਰਾ ਦੇਖਣੀਆਂ, ਵੀ ਤੁਸੀਂ ਆਪਣੇ ਪੁੱਤ ਦੀ ਇੰਨੇ ਗੀਤਾਂ ਦੀ ਖੁਸ਼ੀ ਕਦੇ ਨੱਚ ਵੀ ਲੈਂਦੇ ਹੋ?
ਨੱਚਦੇ ਹਾਂ ਜੀ, ਪੂਰਾ ਭੰਗੜਾ ਪਾਉਂਦੇ ਆਂਗੇ, ਹੱਥ ਨੇ ਤਾਂ ਲਾਜ਼ਮੀ ਪਾਉਂਦੇ ਆਂਗੇ।
ਕੀ ਬਾਤ ਹੈ। ਠੀਕ ਹੈ ਜੀ, ਕੀ ਬਾਤ ਹੈ ਜੀ।
ਹਾਂ
ਬਾਪੂ ਜੀ, ਇੱਕ ਹੋਰ ਇੱਕ ਦੋ ਗੱਲਾਂ ਹੋਰ ਨੇ ਤੁਹਾਡੇ ਕੋਲ ਪੁੱਛਣੀਆਂ। ਅੱਜ ਜਦੋਂ ਕੈਂਸਰ ਦਾ ਕੈਂਪ ਲੱਗਿਆ ਤਾਂ ਉੱਥੇ ਤੁਹਾਨੂੰ ਸਿੱਧੂ ਮੂਸੇਵਾਲਾ ਦਾ ਵੀ ਜ਼ਿਕਰ ਕਰਨਾ ਬਣਦਾ, ਜਿਹਦੇ ਕਰਕੇ ਗੁਲਾਬ ਸਿੱਧੂ ਨੂੰ ਦੁਨੀਆ ਦੇ ਵਿੱਚ ਪਿਆਰ ਮਿਲਿਆ, ਤਾਂ ਉਹ ਘਰੇ ਤੁਸੀਂ ਵੀ ਫਿਰ ਉਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਇੱਕ?
ਹਾਂ ਹਾਂ ਜੀ, ਉਹ ਤਾਂ ਸਾਰਾ ਕੁਝ ਤਕਰੀਬਨ 90% ਤਾਂ ਉਹਨਾਂ ਦੀ ਦੇਣ ਹੀ ਹੈ ਜਿਹੜਾ ਅਸੀਂ ਅੱਜ ਇੱਥੇ ਖੜ੍ਹੇ ਆਂਗੇ, ਅੱਜ ਅਸੀਂ ਆਹ ਕਰਾ ਰਹੇ ਹਾਂਗੇ, ਤੇ ਉਹਨਾਂ ਦੀ ਦੇਣ ਹੀ ਹੈ ਬਸ ਸਿੱਧੂ ਮੂਸੇਵਾਲੇ ਦੀ।
ਠੀਕ ਹੈ।
ਤੇ ਉਹਦਾ ਬਸ ਪਰਮਾਤਮਾ ਬਸ।
ਅੱਜ ਜਦੋਂ ਪਿਆਰ ਮਿਲਦਾ, ਲੋਕ ਘਰੇ ਆਉਂਦੇ ਨੇ, ਕਦੇ ਸੋਚਿਆ ਸੀ, ਕਿਉਂਕਿ ਤੁਸੀਂ ਜਦੋਂ ਗੁਲਾਬ ਅਕਸਰ ਇੰਟਰਵਿਊਆਂ ਦੇ ਵਿੱਚ ਜ਼ਿਕਰ ਕਰਦਾ ਕਿ ਬਾਪੂ ਮੇਰਾ ਮੈਨੂੰ ਕੁੱਟ ਕੇ ਵੀ ਲੈ ਜਾਂਦਾ ਸੀ ਵੀ ਤੂੰ ਗਾਉਣਾ, ਤੁਹਾਡੇ ਅੰਦਰ ਇਹ ਕਿੰਨੀ ਕੁ ਖਿੱਚ ਸੀਗੀ ਵੀ ਮੈਂ ਆਪਦੇ ਪੁੱਤ ਨੂੰ ਕਲਾਕਾਰ ਹੀ ਬਣਾਉਣਾ?
ਬਸ ਉਹਨੂੰ 12-13 ਸਾਲ ਦੇ ਨੂੰ ਜਦੋਂ ਫੰਕਸ਼ਨ ਤੇ ਜਾਂਦਾ ਸੀ ਸਕੂਲ 'ਚ, ਉਹ ਚਾਅ ਜਾਂਦੀ, ਮੈਨੂੰ ਆਪ ਚਾਅ ਹੁੰਦਾ ਵੀ ਇਹਨੂੰ ਲੈ ਕੇ ਜਾਵਾਂ ਕਿਤੇ ਨਾ ਕਿਤੇ ਸਟੇਜਾਂ ਤੇ।
ਠੀਕ ਹੈ।
ਤੇ ਵਧੀਆ ਜਿੱਥੇ ਗਾ ਕੇ ਆਉਂਦਾ, ਬਹੁਤ ਵਧੀਆ ਗਾ ਕੇ ਆਉਂਦਾ।
ਨਹੀਂ, ਅੱਜ ਉਹਨਾਂ ਮਾਪਿਓ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਮਾਪਿਓ ਖੜੇ ਹੋ, ਜਿਹੜੇ ਬੱਚੇ ਨੇ, ਕਈਆਂ ਦੇ ਬੱਚਿਆਂ ਦੇ ਮਨ ਦੇ ਵਿੱਚ ਹੁੰਦਾ ਵੀ ਮੈਂ ਗਾਇਕ ਬਣਨਾ, ਮੈਂ ਲਿਖਾਰੀ ਬਣਨਾ, ਪਰ ਮਾਪੇ ਕਿਤੇ ਨਾ ਕਿਤੇ ਰੋਕ ਦਿੰਦੇ। ਲੱਗਦਾ ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ ਉਹਨਾਂ ਦੇ ਸੁਪਨੇ?
ਹਾਂ, ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ ਆ। ਟਾਈਮ ਲੱਗਦਾ ਗਾ ਤੇ ਹੌਲੀ ਹੌਲੀ ਹੁੰਦਾ ਗਾ ਤੇ ਪਰਮਾਤਮਾ।
ਹੋਰ ਤੁਹਾਡਾ ਕੀ ਸੁਪਨਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਚਲੋ ਮੈਂ ਪੂਰਾ ਨਹੀਂ ਕਰ ਸਕਿਆ, Gulab ਦੇ ਹੱਥੋਂ ਜ਼ਰੂਰ ਪੂਰਾ ਕਰਾਉਣਾ, ਜਿਵੇਂ ਕੁੜੀਆਂ ਦੇ ਵਿਆਹ ਹੋ ਗਏ, ਕੈਂਸਰ ਕੈਂਪ, ਹੋਰ ਕਿਹੜਾ ਤੁਹਾਡੇ ਮਨ 'ਚ ਆ ਵੀ Gulab ਨੂੰ ਇਹ ਗੱਲ ਜ਼ਰੂਰ ਕਹਿਣੀ ਆ ਵੀ Gulab ਸਿਆਂ ਆਹ ਕੰਮ ਜ਼ਰੂਰ ਕਰਨਾ?
ਆਹੀ ਵਿਆਹਾਂ ਦੇ ਜਿਹੜੀ ਚੀਜ਼ ਹੈਗਾ, ਇਹ ਚੱਲਦੀ ਜਿਹੇ ਰਹੇ ਬਸ ਜਾਣੀ ਕਿ।
ਅੱਛਾ,
ਹਾਂ, ਇੱਕ ਵਿਆਹ ਕਰਦੇ ਰਹੇ ਬਸ, ਆਏ ਸਾਲ ਵਿਆਹ ਕਰਦਾ ਰਹੇ ਬਸ। ਵਧੀਆ ਵਧੀਆ, ਬਹੁਤ ਵਧੀਆ, ਹਾਂ, ਡ੍ਰੀਮ ਆ ਜੀ।
ਇਹ ਤੁਹਾਡਾ ਡ੍ਰੀਮ ਆ। ਤੇ ਹੁਣ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਵਰਲਡ ਕੈਂਸਰ ਕੈਂਪ ਦਾ, ਤੁਸੀਂ ਜੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਦੂਰੋਂ ਨੇੜੇ ਆਉਣ ਦੀ ਕੋਸ਼ਿਸ਼ ਦੇ ਵਿੱਚ ਨੇ? ਕਈ ਵਾਰੀ ਡਰ ਹੁੰਦਾ ਕਿ ਕਿਤੇ ਪੈਸੇ ਨਾ ਲੱਗਣ ਜਾਣ, ਦੱਸ ਦਈਏ ਕਿ ਫ੍ਰੀ ਨੇ ਇਹ।
ਹਾਂ, ਪੈਸਾ ਕੋਈ ਨਹੀਂ, ਸਾਰੇ ਟੈਸਟ ਫ੍ਰੀ ਨੇ, ਆ ਕੇ ਟੈਸਟ ਕਰਾਓ ਤੇ ਲਾਹਾ ਖੱਟੋ ਤੇ ਕੈਂਪ ਲੱਗਿਆ ਵਾ ਹੈਗਾ ਤੇ ਬਹੁਤ।
ਯਾਰੀ ਕਿੰਨੀ ਕੁ ਆ? ਕਿਉਂਕਿ Gulab ਗਾਣਿਆਂ 'ਚ ਵੀ ਕਹਿ ਦਿੰਦਾ ਵੀ ਯਾਰੀ ਜੱਗ ਤੇ ਨਾ ਮਿਲੀ ਕਿਤੇ ਪਿਓ ਨਾਲ ਦੀ, ਯਾਰੀ ਫਿਰ ਬਹੁਤ ਹੈ।
ਹਾਂ, ਜਾਰੀ ਜਾਰੀ ਦੋਨਾਂ ਦੀ ਬਾਹਲੀ ਹੈਗੀ।
ਠੀਕ ਹੈ।
ਹਾਂ, ਬਹੁਤ।